ਮਾਰ ਗੱਡੇ ਪੱਜ ਗਿਆ ਹਾਂਜੀ ਹੈਪੀ ਹੈ ਜੀ ਕੀ ਹੋਇਆ ਮਾਰਿਆ ਸੀ ਗਈ ਬਸ ਅੱਗ ਲੱਗੀ ਨਾਲ ਦੀ ਜੀ ਹਾਂਜੀ ਮੈਨੂੰ ਉਹ ਗੱਡੀ ਵਾਲ ਨੇ ਗੱਡੇ ਹੀ ਟੱਕੀ ਲੋਕ ਹੋ ਗਈ ਸੀ ਮੇਰੇ ਵੀ ਇੱਥੇ ਅੱਗ ਲੱਗੀ ਸੀ ਮਸਾਈਂ ਭਜਾਈ ਤੇ ਤਾਂ ਕਰਦੇ ਸਾਰ ਤੇ ਅੱਗ ਆ ਗਈ ਮਾਈਏ ਦੋ ਰਾਮਪਰੇ ਤੋਂ ਆ ਸੀ ਗਈ ਗੱਡਾ ਭਾੜੀ ਤੇ ਰਾਜ ਦੇ ਰਾਮਪਰੇ ਆਣਾ ਸੀ ਕੀ ਨਾਵਾ ਤੁਹਾਡਾ ਮੇਰੇ ਨਾਮ ਬ੍ਰਿੰਦ ਸਿੰਘ ਹੈ ਜੀ ਇਹ ਨਾਮਲਾ ਮਾਮਲਾ ਜੀ ਇਹ ਮੇਰੇ ਘਰ ਦੇ ਸਾਹਮਣੇ ਪੌੜਾ ਪੁੱਲ ਦੇ ਤੇ ਗੱਡੀ ਜਾ ਰਹੀ ਸੀ ਇੱਕ ਛੋੜਾ ਆਤੀ ਉਹ ਕੋਈ ਇਹ ਜਾਣਤੀ ਅਗਲਾ ਕਿ ਮੈਂ ਉਹ ਤੇ ਗੇਟ ਤੇ ਖੜਾ ਸੀ ਤੂੰ ਆ ਨਿਕਲਦਾ ਵੇਖਿਆ ਸਾਰੇ ਮੁੰਡੇ ਵੀ ਦੁਕਾਨਾਂ ਵਾਲੇ ਭੱਜ ਕੇ ਇੱਥੇ ਆਏ ਪਰ ਉਦੋਂ ਰੁੱਖ ਬਹੁਤ ਫੈਲ ਚੁੱਕੀ ਸੀ ਮੈਂ ਫਿਰ ਗੇਟ ਉੱਤੇ ਲਿਖੋ ਕੀਤਾ ਤੇ ਕੋਈ 10 15 ਮਿੰਟਾਂ ਦੇ ਫਾਇਰ ਬਗੇੜੇ ਵੀ ਆ ਗਈ ਤੇ ਘਰ ਵੀ ਰਿਹਾ ਕੇ ਦਾ ਅੱਗ ਤੇ ਕਾਬੂ ਪਾਇਆ ਉਹ ਤੁਰੀ ਜਿੰਦੀ ਗੱਡੀ ਨੂੰ ਤਕਰੀਬਨ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ ਤੁਰੀ ਜਿੰਦੀ ਗੱਡੀ ਨੂੰ ਅੱਗ ਲੱਗੀ ਇਕਦਮ ਅਸੀਂ ਬਿਲਕੁਲ ਸਾਹਮਣੇ ਖੜੇ ਸੀ ਤੇ ਤੂੰ ਨਿਕਲਦਾ ਦੇਖ ਕੇ ਅਸੀਂ ਸਰਾਲਾ ਪਾਇਆ ਫਿਰ ਵੀ ਟੈਲੀਫੋਨ ਕੀਤਾ ਤੇ ਭਾਈ ਨੇ ਫਿਰ ਵੀ ਗੇੜਾ ਆ ਕੇ ਤੇ ਫਿਰ ਗੁੰਡੇ ਆ ਕੇ ਅੱਗ ਤੇ ਕਾਬੂ ਪਾਇਆ ਜੀ ਨਾਮ ਤੁਹਾਡਾ ਗੁਰਸ਼ੀਮ ਸਿੰਘ ਜੀ ਕੀ ਹੋਇਆ ਕੀ ਇਸੇ ਇੱਥੇ ਇਹ ਹੋਇਆ ਵੀ ਸਾਨੂੰ ਕਿਸ ਨੇ ਫੋਨ ਕਰਾਇਆ ਵੀ ਐਂ ਕਰਕੇ ਇੱਥੇ ਆਇਆ ਛੋਟੇ ਹੱਥ ਨੂੰ ਅੱਗ ਲੱਗੀ ਅਸੀਂ ਇੱਥੇ ਪਹੁੰਚੀ ਕੀ ਫਾਇਰ ਬੁਡੀ ਰਹੀ ਫਾਇਰ ਬੁਡੀ ਨੇ ਨੂੰ ਅੱਗ ਬੁਝਾਤੀ ਕਿ ਮੁੜ ਕੇ ਡਿਊਟੀ ਅਫਸਰ ਸੱਦ ਲਿਆ ਅਸੀਂ ਸਾਰੇ ਇੱਥੇ ਹੋ ਗਏ ਬਜੜਾ ਪਿੱਤਰ ਨੂੰ ਲਾਤੀਆ ਉਹ ਠੀਕ ਠਾਕ ਹੈ ਸਾਰਾ ਕੁਝ ਕਿ ਅੱਗ ਸਾਰੀ ਹੈ ਜਿਹੜੀ ਬੁਝਾਤੀ ਕਿਹਨਾਂ ਕੋ ਨਕਸ਼ਾ ਨਕਸ਼ਾਣ ਤਾਂ ਇਹਦਾ ਮੂਹਰ ਲੱਗੇਗਾ ਇੰਜਨ ਨੂੰ ਜਿਸੋਂ ਸਾਰਾ ਸੜ ਗਿਆ ਜਿਹੜੀਆਂ ਸੀਟਾਂ ਸ ਤੇ ਸਾਰਾ ਕੁਝ ਸੜ ਗਿਆ ਵਿੱਚ ਉਹਦਾ ਮਾਇਰ ਮੂਲ ਸੂਲ ਦਾ ਸਾਰਾ ਕਾਗਜ਼ ਪੱਤਰ ਵਿੱਚ ਹੀ ਸੜ ਗਿਆ ਇਹਦਾ ਡਰਾਈਵਰ ਦਾ ਪਛਾਹੋਗੇ ਡਰਾਈਵਰ ਦਾ ਪਛਾਹੋਗੇ ਜੀ ਅਫਸਰ ਕੀ ਨਾਮ ਹੈ ਤੁਹਾਡਾ ਦੱਸ ਕੀ ਮਾ ਮੇਰਾ ਨਾਮ ਨਮੈਤਪਾਲ ਸਿੰਘ ਡਰਾਈਵਰ ਸਿਵਲ ਫਾਇਰ ਬ੍ਰਿਗੇਡ ਬਠਿੰ ਇਹ ਮਾਮਲਾ ਹੈ ਇਹ ਸਾਨੂੰ ਲਗਭਗ ਪੌਣੇ ਇੱਕ ਸੱਤ ਕਾਲ ਆਈ ਹੈ ਵੀ ਛੋਟੇ ਹਾਥੀ ਨੂੰ ਅੱਗ ਲੱਗੀ ਆ ਮਾਨਟ ਆ ਦੇ ਡੱਬ ਵਾਲੀ ਰੋਡ ਦੇ ਉੱਤੇ ਪੁਲ ਤੇ ਉਹ ਅਸੀਂ ਆ ਕੇ ਅੱਗ ਉੱਤੇ ਕਾਬੂ ਪਾਇਆ ਉਹ ਠੀਕ ਹੈ ਅਸੀਂ ਹਾਂਜੀ ਕੰਟਰੋਲ ਇਹਨਾਂ ਦੇ ਸਾਹਮਣੇ ਕੋਈ ਗੱਡੀ ਦਾ ਕੈਬਨ ਦਾ ਇਨਸਾਨ ਹੋ ਗਿਆ ਤੇ ਬਾਕੀ ਦਾ ਅਸੀਂ ਬਚਾ ਲਈ ਬਾਕੀ ਦੀ ਜਾਨੀ ਇਨਸਾਨ ਤੋਂ ਬਚ ਗਏ ਜੀ